ਆਓ ਦੇਖ ਲਓ ਪਾਪਾ, ਆਏ ਤਾਂ ਆਪਾਂ ਅੱਜ ਵੀਕਐਂਡ ਤੇ ਵੀ ਘੁੰਮਣ ਫਿਰਨ ਆ ਵੀ ਰਿਫਰੈਸ਼ ਹੋ ਜੂ ਮਾਈਂਡ, ਤੇ ਉਧਰ ਮੰਮਾ ਦੇਖੋ ਐਵੇਂ ਉਦਾਸ ਜਿਹੇ ਬੈਠੇ ਨੇ। ਜਦੋਂ ਦੇਖ ਲਓ ਉਦੋਂ ਇਦਾਂ ਦਾ ਹੀ ਮੂਡ ਹੁੰਦਾ ਇਹਨਾਂ ਦਾ।
ਕਿਤੇ ਮੰਮੀ ਬਿਮਾਰ ਹੀ ਨਾ ਹੋਣ, ਤਾਂ ਹੀ ਇਹਦੇ ਸਾਈਡ ਬੈਠੇ ਨੇ।
ਬਿਮਾਰ ਕਿਹੜੇ ਪਾਸਿਓਂ? ਅੱਜ ਸਵੇਰੇ ਤਾਂ ਸਾਰੇ ਟੈਸਟ ਕਰਾਏ ਨੇ, ਸਾਰੇ ਹੀ ਟੈਸਟ ਨਾਰਮਲ ਆਏ ਆ।
ਕਈ ਜ਼ਖਮ, ਦਰਦ, ਦੁੱਖ, ਤਕਲੀਫਾਂ ਜਾਂ ਬਿਮਾਰੀਆਂ ਅਜਿਹੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿਸੇ ਟੈਸਟ ਦੇ ਵਿੱਚ ਨਹੀਂ ਆਉਂਦੀਆਂ ਤੇ ਉਹਦੇ ਜ਼ਖਮ ਬਹੁਤ ਗਹਿਰੇ ਹੁੰਦੇ ਆ।
ਇਹੋ ਜਿਹੇ ਦਰਦ ਮੰਮੀ ਨੂੰ ਕਿਹਨੇ ਦੇਤਾ?
ਇਹ ਦਰਦ ਵੀ ਤਾਂ ਉਹਦੇ ਆਪਣਿਆਂ ਨੇ ਹੀ ਦਿੱਤਾ ਨਾ। ਹੋ ਜੇ ਤੁਸੀਂ ਵੀ ਸੋਚਿਆ ਹੋਵੇ ਨਾ, ਮਹਿਸੂਸ ਕੀਤਾ ਹੋਵੇ, ਸਾਰਾ ਸਾਲ ਤੁਹਾਡੀ ਮੰਮੀ ਹੱਸਦੀ ਖੇਡਦੀ ਰਹਿੰਦੀ ਹੈ ਤੇ ਜਿਉਂ ਹੀ ਜੁਲਾਈ ਦਾ ਅਖੀਰ ਜਿਹਾ ਆਉਂਦਾ ਜਾਂ ਅਗਸਤ ਦੀ ਸ਼ੁਰੂਆਤ ਹੁੰਦੀ ਹੈ, ਬਸ ਫਿਰ ਖੁਸ਼ੀ ਤਾਂ ਉਹਦੀ ਜਿਵੇਂ ਖੰਭ ਲਾ ਕੇ ਉੱਡੀ ਜਾਂਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਰੱਖੜੀ ਜੋ ਆਉਂਦੀ ਹੈ।
ਪਰ ਰੱਖੜੀ ਦੇ ਨਾਲ ਮੰਮੀ ਦੇ ਦਰਦ ਦਾ ਕੀ ਸੰਬੰਧ ਆ?
ਬੜਾ ਗਹਿਰਾ ਸੰਬੰਧ ਹੈ ਪੁੱਤਰਾ। ਜਦੋਂ ਦੀ ਤੁਹਾਡੀ ਨਾਨੀ ਦੀ ਡੈਥ ਹੋਈ ਆ ਨਾ, ਬਸ ਐਂ ਸੋਚੋ ਕਿ ਬਹੁਤੀਆਂ ਖੁਸ਼ੀਆਂ ਤਾਂ ਉਹਦੀਆਂ ਉਸੇ ਦਿਨ ਹੀ ਸੜ ਕੇ ਸੁਆਹ ਹੋ ਗਈਆਂ ਸੀ।
ਇਹ ਤਾਂ ਗੱਲ ਹੀ ਬੜੀ ਸੌਖੀ ਆ, ਮੰਮੀ ਪੇਕੇ ਜਾਣ, ਮਾਮੇ ਦੇ ਰੱਖੜੀ ਬੰਨਣ ਤੇ ਗੱਲ ਖਤਮ।
ਹਾਂ, ਫਿਰ ਤਾਂ ਨਹੀਂ ਮੰਮੀ ਉਦਾਸ ਹੋਣਗੇ, ਕਿਉਂਕਿ ਨਾਨੀ ਵੀ ਗਈ ਆ, ਮਾਮਾ ਤਾਂ ਹੈਗਾ ਹੀ ਆ।
ਕੁਝ ਦਰਦ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਇਨਸਾਨ ਨਾ ਕਹਿ ਸਕਦਾ ਨਾ ਸਹਿ ਸਕਦਾ।
ਦਾ ਫੋਨ ਆ ਗੈਵੀ ਦੀਦੀ। ਹੈਲੋ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਹੈ? ਵੀਰਾ ਠੀਕ ਹੈ?
ਹਾਂਜੀ ਦੀਦੀ, ਸਭ ਠੀਕ ਆ। ਤੁਸੀਂ ਦੱਸੋ, ਫੋਨ ਕਿਉਂ ਕੀਤਾ?
ਕੀ ਗੱਲ ਭਾਬੀ, ਮੈਂ ਫੋਨ ਨਹੀਂ ਕਰ ਸਕਦੀ? ਮੇਰਾ ਜੀ ਕੀਤਾ ਵੀ ਮੈਂ ਆਪਣੀ ਸਵੀਟ ਜੀ ਭਾਬੋ ਦਾ ਹਾਲ ਚਾਲ ਤਾਂ ਪੁੱਛ ਲਵਾਂ।
ਦੀਦੀ, ਮੈਂ ਬਹੁਤ ਬਿਜ਼ੀ ਆ, ਸਿੱਧੀ ਕੰਮ ਦੀ ਗੱਲ ਕਰੋ। ਆਹ ਗੱਲਾਂ ਨਾ ਮੈਂ ਬਥੇਰੀ ਵਾਰ ਸੁਣ ਚੁੱਕੀ ਆ।
ਹਫ਼ਤੇ ਕੁ ਬਾਅਦ ਰੱਖੜੀ ਆ। ਜਦੋਂ ਮੰਮੀ ਜੀ ਆਉਂਦੇ ਸੀ, ਪੰਦਰਾਂ ਕੁ ਦਿਨ ਪਹਿਲਾਂ ਹੀ ਮੈਨੂੰ ਫੋਨ ਕਰਨ ਲੱਗ ਜਾਂਦੇ ਸੀ ਵੀ ਗੈਵੀ ਕਦੋਂ ਆਉਣਾ, ਟਾਈਮ ਸਿਰ ਆ ਜੀ। ਪਰ ਹੁਣ ਮੈਂ ਬਾਹਰ ਕੀ ਚਲੀ ਗਈ, ਤੁਸੀਂ ਤਾਂ ਮੈਨੂੰ ਆਪਣੇ ਦਿਲ ਤੋਂ ਵੀ ਬਾਹਰ ਕੱਢਤਾ ਲੱਗਦਾ। ਇਸ ਵਾਰੀ ਰੱਖੜੀ ਤੇ ਮੇਰਾ ਪੇਕੇ ਆਉਣ ਨੂੰ ਬੜਾ ਹੀ ਜੀ ਕਰਦਾ, ਦਿਲ ਕਰਦਾ ਵੀ ਇਸ ਵਾਰੀ ਆ ਕੇ ਮੈਂ ਆਪਣੇ ਵੀਰੇ ਦੇ ਗੁੱਟ ਤੇ ਰੱਖੜੀ ਬੰਨਾਂ।
ਨਾ ਨਾ ਦੀਦੀ, ਤੁਸੀਂ ਨਾ ਆਇਓ। ਜੇ ਤੁਸੀਂ ਆ ਗਏ ਤੇ ਦਸ ਦਿਨ ਤੋਂ ਪਹਿਲਾਂ ਤੁਸੀਂ ਜਾਣਾ ਨਹੀਂ। ਮੈਂ ਇੱਥੇ ਇਕੱਲੀ ਕਹਿ ਰਹੀ ਤੇ ਤੁਹਾਡਾ ਵੀਰ ਤਾਂ ਡਿਊਟੀ ਤੇ ਚਲਾ ਜਾਂਦਾ ਤੇ ਸਵੇਰੇ ਉੱਠ ਕੇ ਨਿਆਣਿਆਂ ਨੂੰ ਤਿਆਰ ਕਰਕੇ ਸਕੂਲੇ ਭੇਜਣਾ ਹੁੰਦਾ। ਮੈਂ ਮੈਂ ਤੁਹਾਨੂੰ ਸੰਭੂ ਕਿ ਘਰ ਨੂੰ?
ਉਹ ਤੂੰ ਮੇਰੀ ਫਿਕਰ ਨਾ ਕਰ, ਨਾ ਹੀ ਕੰਮ ਦੀ, ਮੈਂ ਆਪ ਹੀ ਰੋਟੀ ਟੁੱਕ ਕਰ ਲੂੰ।
ਆਹੋ, ਤੂੰ ਤਾਂ ਚਾਹਣੀ ਇਹ ਆ ਕਿ ਤੇਰੇ ਵੀਰੇ ਨੂੰ ਮੇਰੇ ਨਾਲ ਲੜਨ ਦਾ ਬਹਾਨਾ ਲੱਭ ਜੇ ਕਿ ਦੋ ਦਿਨ ਮੇਰੀ ਭੈਣ ਪੇਕੇ ਆਈ ਸੀ ਤੇ ਉਹਨੂੰ ਵੀ ਤੂੰ ਕੰਮ ਤੇ ਲਾ ਦਿੱਤਾ।
ਚੱਲ ਫਿਰ ਮੈਂ ਇਦਾਂ ਕਰੂੰ, ਰੱਖੜੀ ਤੋਂ ਇੱਕ ਦਿਨ ਪਹਿਲਾਂ ਆ ਜੂ ਤੇ ਰੱਖੜੀ ਬੰਨ ਕੇ ਉਸ ਤੋਂ ਅਗਲੇ ਦਿਨ ਹੀ ਵਾਪਸ ਮੁੜ ਜੂ।
ਉਦੋਂ ਕਿਵੇਂ ਆ ਜਾਏਂਗੀ? ਕਿਉਂ, ਮੈਂ ਨਹੀਂ ਜਾਣਾ ਰੱਖੜੀ ਬੰਨਣ? ਸੁੱਖ ਨਾਲ ਚਾਰ ਭਰਾਵਾਂ ਦੀ ਕੱਲੀ ਕੱਲੀ ਭੈਣ ਆ ਮੈਂ, ਤੇ ਮੇਰੇ ਭਰਾ ਭਰਜਾਈਆਂ ਗੁੱਸਾ ਨਹੀਂ ਕਰਨਗੇ? ਸੋਰੀ ਦੀਦੀ, ਤੁਸੀਂ ਆਉਣ ਨੂੰ ਰਹਿਣ ਹੀ ਦਿਓ ਤੇ ਰੱਖੜੀ ਕਿਸੇ ਕੋਰੀਅਰ ਰਾਹੀਂ ਭੇਜ ਦਿਓ। ਅਸੀਂ ਤੁਹਾਡਾ ਸ਼ਗਨ ਕਿਸੇ ਆਉਂਦੇ ਜਾਂਦੇ ਦੇ ਹੱਥ ਭੇਜ ਹੀ ਦੇਵਾਂਗੇ।
ਭਾਬੀ, ਭਾਬੀ, ਫੋਨ ਹੀ ਕੱਟਤਾ। ਲੱਗਦਾ ਮੇਰੀ ਮਾਂ ਜਾਂਦੇ ਜਾਂਦੇ ਮੇਰੇ ਪੇਕੇ ਵੀ ਨਾਲ ਹੀ ਲੈ ਗਈ।
ਹੈ ਪਾਪਾ ਜੀ, ਸਖੇ ਭੈਣ ਭਾਈ ਵਿਆਹਾਂ ਤੋਂ ਬਾਅਦ ਏਦਾਂ ਵੀ ਹੋ ਜਾਂਦੇ ਨੇ?
ਮਾਮੀ ਨੇ ਏਦਾਂ ਕਿਉਂ ਕੀਤਾ? ਮਾਮਾ ਜੀ ਕੁਛ ਨਹੀਂ ਕਹਿੰਦੇ?
ਉਹ ਕਈ ਵਾਰੀ ਬੰਦਾ ਘਰ ਦੇ ਕਲੇਸ਼ ਕਰਕੇ ਨਾ ਡਰ ਵੀ ਜਾਂਦਾ, ਚੁੱਪ ਵੀ ਕਰ ਜਾਂਦਾ ਕਿ ਮੈਂ ਜੇ ਆਪਣੀ ਭੈਣ ਜਾਂ ਭੈਣ ਭਾਈਆਂ ਦਾ ਕੋਈ ਬਹੁਤਾ ਕਰੂ ਨਾ ਤਾਂ ਘਰ ਚ ਕਲੇਸ਼ ਹੀ ਪੈਣਾ। ਪਰ ਏਦਾਂ ਹੋਣਾ ਥੋੜੀ ਚਾਹੀਦਾ। ਉਹਨੂੰ ਕੁਛ ਨਾ ਕੁਛ ਤਾਂ ਆਪਣੀ ਭੈਣ ਦੇ ਬਾਰੇ ਵੀ ਸੋਚਣਾ ਚਾਹੀਦਾ ਨਾ।
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ। ਮੈਨੂੰ ਪਤਾ ਵੀ ਰੱਖੜੀ ਤੇ ਤੁਸੀਂ ਵੀ ਆਪਣੇ ਪੇਕੇ ਜਾਣਾ, ਤੁਸੀਂ ਤਾਂ ਆਪਣੇ ਚਾਰ ਭਰਾਵਾਂ ਦੀ ਕੱਲੀ ਕਹਿਰੀ ਭੈਣ ਹੋ। ਨਾਲੇ ਜੇ ਤੁਸੀਂ ਨਾ ਗਏ ਤਾਂ ਤੁਹਾਡੇ ਭਰਾ ਭਰਜਾਈ ਗੁੱਸਾ ਕਰਨਗੇ। ਤੁਸੀਂ ਫਿਕਰ ਨਾ ਕਰੋ ਭਾਬੀ, ਰੱਖੜੀ ਤੇ ਮੈਂ ਨਹੀਂ ਆ ਰਹੀ, ਕਿਉਂਕਿ ਰੱਖੜੀ ਤਾਂ ਮੈਂ ਕੋਰੀਅਰ ਰਾਹੀਂ ਭੇਜ ਹੀ ਦਿੱਤੀ।
ਨਾ ਨਾ ਦੀਦੀ, ਪਹਿਲਾਂ ਮੇਰੀ ਗੱਲ ਤਾਂ ਸੁਣੋ। ਮੈਂ ਆਪਣੀ ਗੱਲਾਂ ਤੇ ਬਹੁਤ ਸ਼ਰਮਿੰਦਾ ਕਿ ਮੈਂ ਤੁਹਾਨੂੰ ਇੰਨੇ ਸਾਲਾਂ ਤੋਂ ਇੱਥੇ ਰੱਖੜੀ ਤੇ ਆਉਣ ਤੋਂ ਰੋਕਦੀ ਰਹੀ। ਮੈਂ ਤਾਂ ਭੁੱਲ ਹੀ ਗਈ ਸੀ, ਜਿੰਨਾ ਮੈਨੂੰ ਆਪਣੇ ਪੇਕੇ ਤੇ ਭਰਾਵਾਂ ਦਾ ਚਾਅ ਹੈ, ਓਨਾ ਤੁਹਾਨੂੰ ਵੀ ਤਾਂ ਹੈ। ਮੇਰੀ ਮੰਮੀ ਨੇ ਇਹ ਅਹਿਸਾਸ ਕਰਵਾਇਆ ਕਿ ਤੁਹਾਡੇ ਘਰ ਦਰਦ, ਦਲਿੱਦਰਤਾ, ਬਿਮਾਰੀ ਤੇ ਤੰਗੀ ਉਦੋਂ ਤੱਕ ਨਹੀਂ ਜਾਣੀ ਜਦੋਂ ਤੱਕ ਤੁਹਾਡੇ ਘਰ ਦੀ ਧੀ ਆਪਣੇ ਪੇਕੇ ਘਰ ਖੁਸ਼ੀ-ਖੁਸ਼ੀ ਪੈਰ ਨਹੀਂ ਪਾਉਂਦੀ। ਜਿਸ ਘਰ ਵਿੱਚ ਧੀਆਂ ਦੀ ਨਿਰਾਦਰ ਤੇ ਬੇਕਦਰੀ ਹੁੰਦੀ ਹੋਵੇ ਨਾ, ਉਸ ਘਰ ਵਿੱਚ ਸਾਡੇ ਘਰ ਵਾਂਗੂ ਚੈਨ ਨਹੀਂ ਹੁੰਦਾ।
ਪਰ ਭਾਬੀ।
ਨਾ ਨਾ ਦੀਦੀ, ਤੁਸੀਂ ਨਾ ਨਾ ਕਰਿਓ। ਤੁਹਾਡਾ ਪੇਕਾ ਘਰ ਤੇ ਤੁਹਾਡੇ ਵੀਰ ਦਾ ਗੁੱਟ ਤੁਹਾਡੇ ਬਿਨਾਂ ਸੁੰਨਾ ਹੋਇਆ ਪਿਆ।
ਆਉਂਗੇ ਨਾ ਤੁਸੀਂ?
ਹਾਂ ਹਾਂ ਭਾਬੀ, ਮੈਂ ਜ਼ਰੂਰ ਆਉਂਗੀ ਇਸ ਵਾਰੀ ਰੱਖੜੀ ਤੇ। ਹੈਲੋ, ਭਾਬੀ ਦਾ ਫੋਨ ਆ ਗਿਆ, ਮੇਰੀ ਭਾਬੀ ਦਾ ਫੋਨ ਆ ਗਿਆ। ਮੈਂ ਨਾ ਆਪਦੇ ਵੀਰੇ ਨੂੰ ਰੱਖੜੀ ਬੰਨਣ ਜਾਣਾ, ਮੇਰੀ ਇੰਡੀਆ ਦੀ ਤੁਸੀਂ ਟਿਕਟ ਕਰਾ ਦਿਓ, ਮੇਰੀ ਭਾਬੀ ਦਾ ਫੋਨ ਆ ਗਿਆ।
ਵਾਹ।